ਭਾਰਤ ਪਾਕਿਸਤਾਨ ਵਿਚਕਾਰ ਜੋ ਮਾਹੌਲ ਬਣਿਆ ਹੋਇਆ ਉਸ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਵੀ ਕਈ ਤਰ੍ਹਾਂ ਦੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ ਕਿ ਲੋਕ ਆਪਣੇ ਘਰ ਛੱਡ ਕੇ ਕਿਤੇ ਹੋਰ ਜਾ ਕੇ ਰਹਿ ਰਹੇ ਨੇ, ਜਦਕਿ ਬੀਐਸਐਫ ਦੇ ਵੱਲੋਂ ਹਾਲੇ ਤੱਕ ਅਜਿਹਾ ਕੋਈ ਵੀ ਹੁਕਮ ਜਾਰੀ ਨਹੀਂ ਕੀਤਾ ਗਿਆ ਲੋਕ ਪਿੰਡ ਖਾਲੀ ਕਰ ਦੇਣ। ਇਸ ਸੰਬੰਧੀ ਜਦ Firozpur ਦੇ ਸਰਹੱਦੀ ਪਿੰਡ ਗੱਟੀ ਰਾਜੋਕੇ ਦੇ ਪਿੰਡ ਵਾਸੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਲੋਕ ਪਹਿਲਾਂ ਦੀ ਤਰ੍ਹਾਂ ਰੂਟੀਨ ਦੇ ਵਿੱਚ ਆਪਣੇ ਕੰਮਕਾਜ ਕਰ ਰਹੇ ਨੇ ਅਤੇ ਜੰਗ ਨੂੰ ਲੈ ਕੇ ਕਿਸੇ ਵੀ ਤਰ੍ਹਾਂ ਦਾ ਕੋਈ ਖੌਫ ਨਜ਼ਰ ਨਹੀਂ ਆ ਰਿਹਾ ਤੇ ਨਾ ਹੀ ਹਾਲੇ ਤੱਕ ਫੌਜ ਨੇ ਉਹਨਾਂ ਨੂੰ ਪਿੰਡ ਖਾਲੀ ਕਰਨ ਦੇ ਲਈ ਕਿਹਾ। ਸੋ ਉਹਨਾਂ ਕਿਹਾ ਹੈ ਕਿ ਲੋਕਾਂ ਨੂੰ ਸੋਸ਼ਲ ਮੀਡੀਆ ਤੇ ਧਿਆਨ ਨਹੀਂ ਦੇਣਾ ਚਾਹੀਦਾ। ਉਹਨਾਂ ਕਿਹਾ ਕਿ ਅਗਰ ਕੋਈ ਜੰਗ ਦਾ ਮਾਹੌਲ ਬਣਦਾ ਵੀ ਹੈ ਤਾਂ ਉਹ ਡਰਨ ਵਾਲੇ ਨਹੀਂ ਹਨ, ਬਲਕਿ ਭਾਰਤੀ ਫੌਜ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲਣਗੇ। ਜੰਗ ਨੂੰ ਲੈ ਕੇ ਸਰਹੱਦੀ ਇਲਾਕਿਆਂ ਦੇ ਵਿੱਚ
ਸਾਡਾ ਬਾਰਡਰ ਤੇ ਬਿਲਕੁਲ ਪਿੰਡ ਹੈ। ਸਾਨੂੰ ਤਾਂ ਮੈਸੇਜ ਇੰਨਾ ਮਿਲਿਆ ਸੀ, ਜਿਨ੍ਹਾਂ ਦੀ ਤਾਰ ਤੋਂ ਅੱਗੇ ਜ਼ਮੀਨ ਹੈ ਉਹਨਾਂ ਨੂੰ ਮੈਸੇਜ ਮਿਲਿਆ ਸੀ ਵੀ ਆਪਦਾ ਤੂੜੀ ਤੰਦ, ਕਣਕ ਤਾਂ ਕੱਟੀ ਗਈ ਪਹਿਲਾਂ ਹੀ, ਬਸ ਤੂੜੀਆਂ ਕਰਕੇ ਵੀ ਤੂੜੀ ਬਣਵਾ ਲਓ, ਉਸ ਤੋਂ ਬਾਅਦ ਗੇਟ ਬੰਦ ਕੀਤੇ ਜਾਣਗੇ। ਬੀਐਸਐਫ ਦਾ ਜਵਾਨ ਜਿਹੜਾ ਨੇ ਪਾਕਿਸਤਾਨ ਵਾਲਿਆਂ ਨੇ ਕੀਤਾ, ਉਹਨਾਂ ਨੂੰ ਗੁੰਮਰਾਹ ਕੀਤਾ, ਉਹਦੇ ਮਸਲੇ 'ਚ ਬਾਕੀ ਇਹੋ ਜਿਹੀ ਕੋਈ ਗੱਲਬਾਤ ਨਹੀਂ, ਨਾ ਕੋਈ ਪ੍ਰਸ਼ਾਸਨ ਵੱਲੋਂ ਕੋਈ ਮੈਸੇਜ ਮਿਲਿਆ, ਨਾ ਹੀ ਕੋਈ ਹੋਰ। ਜਨਤਾ ਬਿਲਕੁਲ ਆਪੋ ਦੇ ਕੰਮਾਂ ਕਾਰਾਂ 'ਚ ਲੱਗੀ ਹੋਈ ਹੈ। ਬਸ ਅਸੀਂ ਤਾਂ ਇਹ ਕਹਿੰਦੇ ਹਾਂ ਸੋਸ਼ਲ ਨਾ ਡਾਊਨ, ਜੰਗ ਦਾ ਮਾਹੌਲ ਬਿਲਕੁਲ ਨਾ ਲਿਆਉਣ। ਜੇ ਹਿੰਦੁਸਤਾਨ ਅਜੇ ਤਾਂ ਆਪਦਾ ਸੁੱਖ ਸ਼ਾਂਤ ਬੈਠਾ ਆਰਾਮ ਨਾਲ, ਪਾਕਿਸਤਾਨ ਦੇ ਵਿੱਚ ਕੁਝ ਕੋਈ ਇਹੋ ਜਿਹੀ ਹੈ ਕੋਈ ਗੱਲ ਉਹਨਾਂ ਦੇ ਦਿਲ ਚੋਂ ਕੱਢ ਦੇਣ ਵੀ ਅਸੀਂ ਇਹਨਾਂ ਨੂੰ ਗਿੱਦੜ ਧਮਕੀਆਂ 'ਚ ਡਰਾਵਾਂਗੇ, ਕੁਛ ਕਰਾਂਗੇ। ਅਸੀਂ ਚਾਹੁੰਦੇ ਹਾਂ ਜਿਹੜਾ ਬੀਐਸਐਫ ਦਾ ਜਵਾਨ ਹੈ ਜਿਹੜਾ ਉਹ ਵਾਪਸ ਕਰ ਦੇਣ ਤੇ ਬਿਲਕੁਲ ਉਹਨਾਂ ਵਾਸਤੇ ਵਧੀਆ ਗੱਲ ਹੈ। ਅਗਰ ਨਾ ਕਰਨਗੇ ਤੇ ਫਿਰ ਇਹਨਾਂ ਦਾ ਜਵਾਬ ਤਾਂ ਇਹਨਾਂ ਨੂੰ ਦੇਣਾ ਹੀ ਪਏਗਾ।
ਬਾਪੂ ਜੀ, ਕੀ ਨਾਮ ਤੁਹਾਡਾ ਤੇ ਜਿੱਦਾਂ ਹੁਣ ਮਾਹੌਲ ਬਣਿਆ ਪਿਆ?
ਬਲਕਾਰ ਸਿੰਘ ਨਾਮ।
ਮਾਹੌਲ ਕਿੱਦਾਂ ਦਾ ਬਣਿਆ ਹੋਇਆ ਤੁਹਾਡੇ ਪਿੰਡ ਦਾ?
ਮਾਹੌਲ ਤਾਂ ਜੀ ਹੁਣ ਅਜੇ ਤਾਂ ਦੁਨੀਆ ਤਾਂ ਠੀਕ ਠਾਕ ਬੈਠੀ ਹੈ। ਬਾਕੀ ਉਹ ਤਾਂ ਪਾਕਿਸਤਾਨ ਦਾ ਤੇ ਹੁਣ ਫੌਜ ਤਾਂ ਉਹਨਾਂ ਦੋ ਘਰਾਂ ਨੇ ਲਾਣੀ ਲਾਣੀ, ਜੇ ਫਿਰ ਤਿਆਰੀ ਕਰਨਗੇ ਤਾਂ, ਜੇ ਕੋਈ ਤਿਆਰੀ ਨਹੀਂ ਕਰੇਗਾ ਤਾਂ ਧੋਖਾ ਖਾਏਗਾ।
ਕਿੰਨੀਆਂ ਜੰਗਾਂ ਤੁਸੀਂ ਵੇਖੀਆਂ ਹੁਣ ਤੱਕ?
ਇੱਕ ਲੜਾਈ ਦੇਖੀ ਜੀ।
ਕੀ ਲੱਗਦਾ ਕਿ ਜਿੰਨਾ ਉਹ ਜੰਗ ਦੇ ਵਿੱਚ ਨੁਕਸਾਨ ਹੋਇਆ ਸੀ, ਜੇਕਰ ਦੁਬਾਰਾ ਜੰਗ ਲੱਗਦੀ ਹੈ ਤੇ ਕੀ ਉਸ ਚੀਜ਼ ਨੂੰ ਦੇਖਦੇ ਹੋ?
ਉਦੋਂ 15 ਪੰਜਾਬ ਬੜੀ ਮਰੀ ਜੀ ਆਪਣੀ ਤਰ੍ਹਾਂ। ਸਿੱਖ ਲਾਈਟ ਲੱਗੀ ਸੀ ਆਪਣੀ। ਫੌਜ ਬੜੀ ਮਰੀ ਉਹਦਾ।
ਉਦੋਂ ਫੌਜ ਬਣੀ।
ਹਾਂ, ਫੌਜ।
ਕਿੰਨਾ ਕੁ ਨੁਕਸਾਨ ਹੋਇਆ ਸੀ ਏਰੀਏ 'ਚ?
ਨੁਕਸਾਨ ਪੂਰਾ ਹੀ, ਸਾਰਾ ਕੁਝ ਛੱਡ ਖਾਲੀ ਹੱਥੀਂ ਲੋਕ ਗਏ ਇਧਰ। ਡੰਗਰ ਮਾਲ ਸਭ ਕੋਈ ਕੋਈ ਚੀਜ਼ ਲੈ ਕੇ ਨਹੀਂ ਲੈ ਕੇ ਨਿਕਲੇ, ਕੱਪੜੇ ਆਪਦੇ ਤਨ ਦੇ ਹੀ ਲੈ ਕੇ ਗਏ ਬਸ।
ਤੇ ਜੇ ਹੁਣ ਜੰਗ ਲੱਗਦੀ ਹੈ?
ਹੁਣ ਵੀ ਖਾਲੀ ਹੱਥੀਂ ਰਹਿ ਜਾਣਾ, ਹੋਰ ਕੀ ਰਹਿ ਜਾਣਾ, ਬਾਕੀ ਸਾਰਾ ਕੁਝ ਇੱਥੇ ਰਹਿ ਜਾਂਦਾ।
ਆਪੋ ਦੇ ਕੰਮ ਲੱਗੇ।
ਹਾਂਜੀ। ਕੋਈ ਇਹੋ ਜਿਹਾ ਘਰ ਹੈਗਾ ਉਹਦਾ ਸਮਾਨ ਆਪਦਾ ਲੈ ਕੇ ਤੇ ਸ਼ਹਿਰਾਂ ਨੂੰ ਜਾ ਰਿਹਾ ਜਾਂ?
ਨਾ ਜੀ ਨਾ, ਇਹ ਤੇ ਇੱਕ ਕੋਈ ਇੱਕ ਟਰਾਲੀ ਵੀ ਨਹੀਂ ਗਈ, ਨਾ ਕੋਈ ਬੱਚਾ ਗਿਆ, ਨਾ ਕੋਈ ਆਦਮੀ ਗਿਆ। ਹਾਂਜੀ।
ਕੋਈ ਸਹਿਮ ਹੋਵੇ ਪਿੰਡ ਵਾਸੀਆਂ ਤੇ ਜਾਂ ਕਿਸੇ ਤਰ੍ਹਾਂ ਦਾ, ਕਿਸ ਤਰ੍ਹਾਂ ਸਹਿਮ ਹੈਗਾ, ਡਰ ਹੈਗਾ ਕਿਸੇ ਨੂੰ?
ਨਾ, ਕੋਈ ਡਰ ਡੁਰ ਨਹੀਂ ਜੀ। ਡਰ ਨਹੀਂ ਹੋਇਆ। ਨਾ ਡਰ ਰੱਖਾਂਗੇ। ਹਾਂਜੀ।
ਤੇ ਆਪਦਾ ਰੂਟੀਨ ਦਾ ਕੰਮ ਕਰਦੇ ਮੈਂ ਜਿਵੇਂ ਅੱਗੇ ਕੰਮ ਕਰਦੇ?
ਹਾਂਜੀ, ਉਵੇਂ ਚੱਲ ਰਿਹਾ। ਆਹ ਤਾਂ ਸਾਡੇ ਮਾਹੌਲ ਖਰਾਬ ਕਰਕੇ ਜੀ ਇੱਥੇ ਕੋਈ ਬੰਦਾ ਨਹੀਂ ਲੱਭਣਾ ਜੀ, ਸਾਰੇ ਆਪਾਂ ਤਾਂ ਤੂੜੀਆਂ ਬਣਾ ਰਹੇ। ਹਾਂਜੀ।
ਮਾੜਾ ਮੋਟਾ ਤਾਂ ਡਰ ਹੈਗਾ ਨਾ?
ਮਾੜਾ ਮੋਟਾ ਵੀ ਨਹੀਂ ਇੱਥੇ ਰੱਖਦੇ ਪੰਜਾਬ ਬਾਰਡਰ ਵਾਲੇ।
ਮਾੜਾ ਮੋਟਾ ਨਹੀਂ ਰੱਖਦੇ?
ਨਹੀਂ ਰੱਖਦੇ।
ਕੋਈ ਜੰਗਾਂ ਵੇਖੀਆਂ ਤੁਸੀਂ ਆਪਦੇ?
ਜੰਗ ਵੇਖੀ ਜੀ, ਕਿਹੜੀ ਪਿੱਛੇ ਲੱਗੀ ਸੀ।
ਹਾਂ।
ਉਦੋਂ ਮੈਂ ਕਹਾ 8 ਸਾਲ ਦਾ।
ਹਾਂ।
7:30 ਵਜੇ, 7 ਵਜੇ ਜੰਗ ਲੱਗਾ ਸੀ ਸ਼ਾਮ ਨੂੰ।
ਹਾਂਜੀ।
ਤੇ ਜੇ ਹੁਣ ਜੰਗ ਲੱਗਦੀ ਫਿਰ ਕਿੱਧਰ ਨੂੰ ਜਾਓਗੇ?
ਫਿਰ ਕਿਤੇ ਜਾਣਾ, ਕਿਤੇ ਫਿਰ ਮਾੜਾ ਮੋਟਾ ਔਖਾ ਹੋਣਗੇ ਬੰਦੇ, ਬੱਚੇ ਜਾਂ ਔਰਤਾਂ ਹੋਈਆਂ, ਉਹ ਪਾਸੇ ਕਰਨਗੇ, ਆਦਮੀ ਤਾਂ ਸਾਰੇ ਇੱਧਰ ਹੀ ਰਹਿਣਗੇ। ਹਾਂਜੀ।
ਜਿੰਨੇ ਇੱਥੇ ਬੀਐਸਐਫ ਦੇ ਜਵਾਨ ਨੇ, ਉਹ ਪਿੰਡ ਵਾਸੀਆਂ ਦਾ ਸਹਿਯੋਗ ਕਰਦੇ ਪੂਰਾ?
ਹਾਂਜੀ।